ਫਿਰ ਇੱਥੇ ਹੀ ਰਹਿਣਾ ਸਟਾਰਟ ਕਰਤਾ?
ਨਹੀਂ ਪੁੱਤ, ਫਿਰ ਕੁੜੀ ਦੇ ਕੋਲ ਰਹਿੰਦੀ ਰਹੀ ਆ।
ਹੂੰ।
ਫਿਰ ਉਹ ਕਹਿੰਦੀ, ਮਾਤਾ ਮੇਰੇ ਕੋਲ ਵੀ ਕਮਰੇ ਦੋ ਹੀ ਏ, ਮੈਂ ਮੁੰਡਾ ਹੁਣ ਵਿਆਹਣਾ ਆ।
ਹੂੰ। ਹਾਂ।
ਹੈਂ, ਦੋ ਮੇਰੇ ਮੁੰਡੇ ਆ ਤੇ ਮੈਂ ਇੱਕ ਇੱਕ ਵਿਆਹਿਆ ਤੇ ਇੱਕ ਹੁਣ ਕਹਿੰਦੀ ਕਮਰੇ ਦੋ ਆ।
ਅੱਛਾ।
ਹੁਣ ਮੁੰਡਾ ਵਿਆਹਣਾ ਤੇ ਫਿਰ ਮਾਤਾ ਹੁਣ ਤੂੰ ਕਹਿੰਦੀ ਕਿੱਦਾਂ ਕਰੇਂਗੀ?
ਅੱਛਾ।
ਮੈਂ ਫਿਰ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਮੈਂ ਵੀ ਕਿਰਾਏ ਤੇ ਰਹਿ ਲਾਂਗੀ। ਜਦੋਂ ਮੈਂ ਇੰਨੀ ਗੱਲ ਕਹੀ ਤੇ ਮੈਨੂੰ ਕਹਿੰਦੀ ਹੈ, ਲੈ ਮਾਤਾ ਤੂੰ ਕਿਰਾਏ ਤੇ ਕਿੱਦਾਂ ਰਹੇਂਗੀ ਜੇ?
ਹੂੰ। ਹੂੰ।
ਫੇਰ ਨਾ ਉਹ ਸਾਡੇ ਲਾਗੇ ਸਰਪੰਚ ਰਹਿੰਦਾ ਸੀ ਉਹਨਾਂ ਦੇ ਮਹੱਲੇ ਦਾ, ਇੱਥੋਂ ਦਾ, ਤੇ ਉਹ ਰਹਿੰਦਾ ਤੇ ਉਹ ਕਹਿੰਦਾ, ਮਾਤਾ ਤੂੰ ਇਹ ਕਹਿੰਦਾ ਕਿਰਾਏ ਤੇ ਕਿੱਦਾਂ ਰਹੇਂਗੀ?
ਅੱਛਾ। ਹੂੰ।
ਕਹਿੰਦਾ ਤੂੰ ਹਾਰਟ ਦੀ ਮਰੀਜ਼ ਆ, ਅੰਦਰ ਮਰ ਗਈ ਤੇ ਕਹਿੰਦਾ ਤੈਨੂੰ ਕਿੰਨਾ ਦੇਖਣਾ।
ਹੂੰ।
ਮੈਂ ਕਹਿੰਦਾ ਨਹੀਂ, ਚੱਲ ਤੈਨੂੰ ਮੈਂ ਆਸ਼ਰਮ ਛੱਡ ਕੇ ਆਵਾਂ।
ਹੂੰ।
ਮਤਲਬ ਉਹਨਾਂ ਚ ਦੋ ਮਰ ਗਈਆਂ, ਚਾਰ ਹੈਗੀਆਂ।
ਹਾਂ, ਤੇ ਪੁੱਤ?
ਪੁੱਤ ਇੱਕੋ ਹੀ ਸੀ, ਉਹ ਲੱਖਾਂ ਚ ਪੁੱਤ ਇੱਕ ਸੀ।
ਹਾਂ। ਹੂੰ।
ਬਹੁਤ ਲੱਕੀ ਸੀ, ਕੰਮ ਬਹੁਤ ਕਰਦਾ ਹੈ, ਮੇਰੀ ਦੇਖਭਾਲ ਬਹੁਤ ਕਰਦਾ ਹੈ ਪੁੱਤਰ।
ਹੂੰ। ਹੂੰ।
ਤੇ ਫਿਰ ਰੱਬ ਨੇ ਜਿਵੇਂ ਆਂਹਦਾ ਉਹਨੂੰ ਚੰਗਾ ਨਹੀਂ ਲੱਗਾ, ਉਹ ਰੱਬ ਨੂੰ ਪਿਆਰਾ ਹੋ ਗਿਆ।
ਹਾਂ। ਅੱਛਾ, ਤੇ ਫਿਰ ਜਿਵੇਂ ਤੁਹਾਡੇ ਚਾਰ ਕੁੜੀਆਂ ਨੇ, ਉਹਨਾਂ ਨੇ ਨਹੀਂ ਰੱਖਿਆ ਆਪਣੇ ਕੋਲ?
ਕੁੜੀਆਂ ਪੁੱਤਾਂ ਫਿਰ ਘਰਾਂ ਦੇ ਮਜਬੂਰੀਆਂ ਵੇਖ, ਹੁਣ ਉਹ ਵੀ ਨੂੰਹਾਂ ਪੁੱਤਰ ਆ ਜਾਂਦੇ ਜਦੋਂ, ਅੱਜ ਕੱਲ੍ਹ ਸਕੇ ਪੁੱਤ ਨੂੰਹਾਂ ਬਣਦੀਆਂ ਨੇ ਤੇ ਉਹ ਤਾਂ ਫਿਰ ਦੋ ਤੇ ਨੂੰਹਾਂ।
ਹਾਂ। ਹਾਂ। ਹੂੰ।
ਮੇਰੀ ਨੂੰਹ ਕਹਿੰਦੀ ਹੈ, ਨਾਨੀ ਨੂੰ ਰੋਟੀ ਦੇਵਾਂਗੇ ਕਿ ਤੈਨੂੰ ਦੇਵਾਂਗੇ? ਵਧੀਆ।
ਪਹਿਲਾਂ ਤਾਂ ਇਹ ਦੱਸੋ ਕਿੱਧਰ ਦੇ ਰਹਿਣ ਵਾਲੇ ਹੋ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ ਤੋਂ ਲੁਧਿਆਣੇ ਕਿੱਦਾਂ ਪਹੁੰਚ ਗਏ?
ਕਿੱਦਾਂ ਪਤਾ, ਕੁੜੀ ਮੇਰੇ ਵਿਆਹੀ ਇੱਥੇ।
ਅੱਛਾ।
ਮੇਰੀ ਨੂੰਹ ਕਹਿੰਦੀ ਜਾ ਮਿਲਿਆ ਮਾਤਾ ਕੁੜੀ ਨੂੰ, ਫਿਰ ਮੈਂ ਆ ਗਈ।
ਹੂੰ। ਆ ਗਈ, ਫਿਰ ਇੱਥੇ ਹੀ ਰਹਿਣਾ ਸਟਾਰਟ ਕਰਤਾ?
ਨਹੀਂ ਪੁੱਤ, ਫਿਰ ਕੁੜੀ ਦੇ ਕੋਲ ਰਹਿੰਦੀ ਰਹੀ ਆ।
ਹੂੰ।
ਫਿਰ ਉਹ ਕਹਿੰਦੀ, ਮਾਤਾ ਮੇਰੇ ਕੋਲ ਵੀ ਕਮਰੇ ਦੋ ਹੀ ਏ, ਮੈਂ ਮੁੰਡਾ ਹੁਣ ਵਿਆਹਣਾ ਆ।
ਹੂੰ। ਹਾਂ।
ਹੈਂ, ਦੋ ਮੇਰੇ ਮੁੰਡੇ ਆ ਤੇ ਮੈਂ ਇੱਕ ਇੱਕ ਵਿਆਹਿਆ ਤੇ ਇੱਕ ਹੁਣ ਕਹਿੰਦੀ ਕਮਰੇ ਦੋ ਆ।
ਅੱਛਾ।
ਹੁਣ ਮੁੰਡਾ ਵਿਆਹਣਾ ਤੇ ਫਿਰ ਮਾਤਾ ਹੁਣ ਤੂੰ ਕਹਿੰਦੀ ਕਿੱਦਾਂ ਕਰੇਂਗੀ?
ਅੱਛਾ।
ਮੈਂ ਫਿਰ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਮੈਂ ਵੀ ਕਿਰਾਏ ਤੇ ਰਹਿ ਲਾਂਗੀ। ਜਦੋਂ ਮੈਂ ਇੰਨੀ ਗੱਲ ਕਹੀ ਤੇ ਮੈਨੂੰ ਕਹਿੰਦੀ ਹੈ, ਲੈ ਮਾਤਾ ਤੂੰ ਕਿਰਾਏ ਤੇ ਕਿੱਦਾਂ ਰਹੇਂਗੀ ਜੇ?
ਹੂੰ। ਹੂੰ।
ਫੇਰ ਨਾ ਉਹ ਸਾਡੇ ਲਾਗੇ ਸਰਪੰਚ ਰਹਿੰਦਾ ਸੀ ਉਹਨਾਂ ਦੇ ਮਹੱਲੇ ਦਾ, ਇੱਥੋਂ ਦਾ, ਤੇ ਉਹ ਰਹਿੰਦਾ ਤੇ ਉਹ ਕਹਿੰਦਾ, ਮਾਤਾ ਤੂੰ ਇਹ ਕਹਿੰਦਾ ਕਿਰਾਏ ਤੇ ਕਿੱਦਾਂ ਰਹੇਂਗੀ?
ਅੱਛਾ। ਹੂੰ।
ਕਹਿੰਦਾ ਤੂੰ ਹਾਰਟ ਦੀ ਮਰੀਜ਼ ਆ, ਅੰਦਰ ਮਰ ਗਈ ਤੇ ਕਹਿੰਦਾ ਤੈਨੂੰ ਕਿੰਨਾ ਦੇਖਣਾ।
ਹੂੰ।
ਮੈਂ ਕਹਿੰਦਾ ਨਹੀਂ, ਚੱਲ ਤੈਨੂੰ ਮੈਂ ਆਸ਼ਰਮ ਛੱਡ ਕੇ।
ਹੂੰ।
ਮੇਰੇ ਪੁੱਤ ਛੇ ਗੁੱਡੀਆਂ, ਮਤਲਬ ਉਹਨਾਂ ਚ ਦੋ ਮਰ ਗਈਆਂ, ਚਾਰ ਹੈਗੀਆਂ।
ਅੱਛਾ। ਹਾਂ, ਤੇ ਪੁੱਤ?
ਪੁੱਤ ਇੱਕੋ ਹੀ ਸੀ, ਉਹ ਲੱਖਾਂ ਚ ਪੁੱਤ ਇੱਕ ਸੀ।
ਹਾਂ। ਹੂੰ।
ਬਹੁਤ ਲੱਕੀ ਸੀ, ਕੰਮ ਬਹੁਤ ਕਰਦਾ ਹੈ, ਮੇਰੀ ਦੇਖਭਾਲ ਬਹੁਤ ਕਰਦਾ ਹੈ ਪੁੱਤਰ।
ਹੂੰ। ਹੂੰ।
ਤੇ ਫਿਰ ਰੱਬ ਨੇ ਜਿਵੇਂ ਆਂਹਦਾ ਉਹਨੂੰ ਚੰਗਾ ਨਹੀਂ ਲੱਗਾ, ਉਹ ਰੱਬ ਨੂੰ ਪਿਆਰਾ ਹੋ ਗਿਆ।
ਹਾਂ। ਅੱਛਾ, ਤੇ ਬਾਪੂ ਨੂੰ ਗਏ ਕਿੰਨਾ ਟਾਈਮ ਹੋ ਗਿਆ?
ਉਹਨਾਂ ਨੂੰ ਸਾਲ ਕੁ ਹੀ ਹੋ ਗਿਆ।
ਸਾਲ ਹੋ ਗਿਆ ਬਾਪੂ ਨੇ ਗਏ ਨੂੰ।
ਹਾਂਜੀ। ਬਾਪੂ ਪਤਾ ਕੀ ਕਹਿੰਦਾ ਸੀ, ਆਂਦਾ ਸੀ, ਸੋਚਣੀ ਉਹਦੀ ਸਹੀ ਸੀ, ਕਹਿੰਦਾ ਸੀ ਵੇਖ ਉਹ ਆ ਪੰਦਰਾਂ ਸੋਲਾਂ ਸਾਲਾਂ ਦੀ ਨੂੰਹ, ਛੋਟੀ ਉਮਰ ਦਾ ਮੁੰਡਾ ਵਿਆਹ ਵੀਹ ਕੁ ਸਾਲ ਦਾ, ਤੇ ਛੋਟੀ ਉਮਰ ਆ, ਤੇ ਕਹਿੰਦਾ ਇਹ ਕਿਤੇ ਹੋਰ ਜਾ ਪਊਗੀ ਤੇ ਸਾਡਾ ਘਰ ਬਰਬਾਦ ਹੋ ਜਾਏਗਾ, ਬੱਚੇ ਜਿਹੜੇ ਆ ਰੁਲ ਜਾਣਗੇ।
ਅੱਛਾ। ਅੱਛਾ। ਹੂੰ। ਹੂੰ। ਹੂੰ।
ਤੇ ਕਹਿੰਦਾ ਮੈਂ ਇਹ ਚਾਹੁੰਦਾ ਮੈਂ ਆਪਣੀ ਨੂੰਹ ਨਾਲ ਰਹਿਣਾ ਤੂੰ ਜਾ ਜਾ ਜਿੱਥੇ ਮਰਜ਼ੀ ਰਹਿ ਕਹਿੰਦਾ।
ਹੂੰ। ਅੱਛਾ।
ਜਦੋਂ ਇਹਨੇ ਗੱਲ ਕਹੀ ਤੇ ਮੈਂ ਮੈਨੂੰ ਗੁੱਸਾ ਲੱਗਾ। ਮੈਂ ਕਿਹਾ ਵੀ ਇਹਨੇ ਇੰਨਾ ਨਹੀਂ ਸੋਚਿਆ ਵੀ ਆਖਰ ਵਿਆਹ ਕੇ ਆਈ ਹੈ ਤੇ ਇੰਨਾ ਸੋਚਦਾ ਵੀ ਦੋ ਰੋਟੀਆਂ ਮੈਂ ਖਾਣੀਆਂ, ਦੋ ਰੋਟੀਆਂ ਇਹਨੇ ਖਾਣੀਆਂ, ਹੈਂ, ਵੀ ਇੰਨਾ ਤਾਂ ਕਹਿ ਦਿੰਦਾ
ਹੂੰ ਹੂੰ ਹੂੰ
ਹਾਂ ਕੀ
ਵੀ ਚੱਲ ਭਾਈ ਇੱਕ ਗੱਲ ਆ, ਤੁਸੀਂ ਮਤਲਬ ਇਹ ਨਹੀਂ ਇਹ ਇੱਥੇ ਰੋਟੀ ਖਾਏਗੀ, ਹੈਂ।
ਹੂੰ ਹੂੰ
ਫਿਰ ਨਾ ਥੋੜ੍ਹਾ ਜਿਹਾ ਜਦੋਂ ਹੁਣ ਪੂਰਾ ਹੋਇਆ ਨਾ ਤੇ ਹੁਣ ਆ ਸਾਲ ਮਗਰੋਂ ਨਾ ਕਿਸੇ ਦੇ ਅੱਗੇ ਗੱਲ ਕੀਤੀ, ਸਾਡੇ ਗੁਆਂਢਣ ਦੇ ਨਰਸ ਆ ਲੇਡੀ ਡਾਕਟਰਨੀ, ਕਹਿੰਦੀ ਐ ਐ ਮਾਮਾ ਜੀ ਇਹ ਮਾਮੇ ਨੂੰ ਨਹੀਂ ਲਿਆਉਣਾ।
ਹੂੰ ਹੂੰ ਜੀ। ਹੂੰ
ਤੇ ਉਹ ਆਂਦਾ ਲੈ ਹੁਣ ਤਾਂ ਮੈਂ ਵੀਰਾ ਫਰਿੱਜ ਲੈ ਆਂਦੀ ਹੈ, ਹੈਂ, ਫਰਿੱਜ ਲੈ ਆਂਦੀ, ਉੱਪਰ ਵੀ ਕਹਿੰਦਾ ਤਿੰਨ ਮੰਜ਼ਲਾ ਬਣਾ ਲਿਆ ਤੇ ਕਹਿੰਦਾ ਰਹੂਗੀ ਇੱਥੇ ਮੇਰੇ ਕੋਲ ਹੀ, ਤੇ ਇਹਦਾ ਪੋਤਾ ਆਇਆ, ਪੋਤੀ, ਸਾਰੇ ਪਰਿਵਾਰ ਆ ਤੇ ਆਪਾਂ ਇੱਥੇ ਰਵਾਂਗੇ।
ਹੂੰ ਹਾਂ। ਹੂੰ
ਇਹਨਾਂ ਦਾ ਵੋਟ
ਹੂੰ
ਜਦੋਂ ਇੰਨੀ ਗੱਲ ਕਹੀ
ਉਹਨਾਂ ਕੀ ਕਰੀ ਜਾਂਦਾ ਹੈ।
ਹੂੰ।
ਤੇ
ਅੱਛਾ, ਤੇ ਫਿਰ ਜਿਵੇਂ ਤੁਹਾਡੇ ਚਾਰ ਕੁੜੀਆਂ ਨੇ, ਉਹਨਾਂ ਨੇ ਨਹੀਂ ਰੱਖਿਆ ਆਪਣੇ ਕੋਲ?
ਕੁੜੀਆਂ ਪੁੱਤਾਂ ਫਿਰ ਘਰਾਂ ਦੇ ਮਜਬੂਰੀਆਂ ਵੇਖ, ਹੁਣ ਉਹ ਵੀ ਨੂੰਹਾਂ ਪੁੱਤਰ ਆ ਜਾਂਦੇ ਜਦੋਂ, ਅੱਜ ਕੱਲ੍ਹ ਸਕੇ ਪੁੱਤ ਨੂੰਹਾਂ ਬਣਦੀਆਂ ਨੇ ਤੇ ਉਹ ਤਾਂ ਫਿਰ ਦੋ ਤੇ ਨੂੰਹਾਂ।
ਹਾਂ ਹਾਂ। ਹੂੰ
ਤੇ ਉਹ ਕਹਿਣ ਲੱਗੀ ਇਹ ਵੀ ਮਤਲਬ ਜਿਹੜੇ ਕਹਿੰਦੀ ਹੈ ਮਾਤਾ, ਇੱਕ ਕਹਿੰਦੀ ਹੈ ਵੀ ਮੈਂ ਤਾਂ ਇਹ ਕਹਿੰਦੀ ਮੇਰੀ ਇਹ ਨੂੰਹ ਕਹਿੰਦੀ ਹੈ ਨਾਨੀ ਨੂੰ ਰੋਟੀ ਦੇਵਾਂਗੇ ਕਿ ਤੈਨੂੰ ਦੇਵਾਂਗੇ,
ਵਾਸਤੇ ਹੈ।
ਹੂੰ
ਹੈਂ। ਤੇ ਮੈਨੂੰ ਬਸ ਉੱਦਣ ਦਾ ਫਿਰ ਮੈਨੂੰ ਨਾ ਇੰਨਾ ਗੁੱਸਾ ਜਿਹਾ ਲੱਗਾ। ਮੈਂ ਕਿਹਾ ਦੇਖੋ ਮੈਂ ਸਵਾ ਸਵਾ ਤਿੰਨ ਤਿੰਨ ਮਹੀਨੇ ਕਰਾਏ ਇਹਨਾਂ ਦੇ ਸਿਲੇ ਦੇ ਵੀ, ਤੇ ਮੈਂ ਕਿਹਾ ਮੈਂ ਦੁੱਧ ਆਪ ਆਪਣੇ ਚੁੱਕ ਚੁੱਕ ਨੀਂਦ ਆਣੀ ਤੇ ਗੋਦੀ ਝੋਕਾ ਲਾਉਣੀਆਂ, ਤੇ ਮੈਂ ਕਿਹਾ ਅੱਜ ਮੇਰੀ ਇਹ ਕਦਰ ਪਾਈ ਦੋਹਤਿਆਂ ਨੇ।
ਹੂੰ ਹੂੰ ਹੂੰ
ਲੱਗਦਾ ਪਤਾ ਕੀ ਹੈ, ਫਿਰ ਉਹੀ ਦੋਹਤੇ ਹੀ ਨਿਕਲੇ ਨਾ।
ਹਾਂ। ਅੱਛਾ, ਹਾਂ।
ਕੋਈ ਤੇਰੇ ਵਰਗੂ ਨਾ ਪੋਤੇ ਨੂੰ ਨਾ ਜਿਹੜਾ ਨਾ ਉਹਨੂੰ ਉਂਗਲੀ ਲਾਇਆ ਤੇ ਦੋ ਤਿੰਨ ਚੱਕ ਕੇ ਨਾ ਮੋਢਿਆਂ ਤੇ ਰੱਖੀ ਜਾਵੇ।
ਅੱਛਾ।
ਤੁਹਾਡੇ ਵਰਗੀ ਕਹਿੰਦੀ ਏ ਵੇਖ ਮਾਂ ਨੇ ਨਾ ਇਹ ਦੋਹਤਰੇ ਨੂੰ ਨਾ ਇਹ ਮੋਢਿਆਂ ਤੇ ਬਹਾਇਆ ਸੀ ਤੇ ਪੋਤੇ ਨੂੰ ਉਂਗਲੀ ਲਾ ਕੇ ਤੁਰੀ ਜਾਂਦੀ ਹੈ, ਹੈਂ।
ਹੂੰ ਹੂੰ
ਤੇ ਫੇਰ ਨਾ ਜਦੋਂ ਇੰਨੀ ਗੱਲ ਹੋਈ ਤੇ ਮੁੜ ਕੇ ਕਹਿੰਦੀ ਹੈ
ਹੂੰ
ਆਂਦਾ ਕੁੱਤਾ ਆ ਗਿਆ, ਕਹਿੰਦਾ ਹਲਾ ਹਲਾ ਮੇਰੀ ਨਾਨੀ ਦੀ ਲੱਤ ਫੜ ਲਾ, ਹੈਂ।
ਹੂੰ। <laughs> ਹਾਂ।
ਤੇ ਉਹ ਜਦੋਂ ਕਹਿਣ ਲੱਗਾ ਹਲਾ ਹਲਾ ਨਾਨੀ ਦੀ ਲੱਤ ਫੜ ਲਾ, ਫਿਰ ਆਂਦੀ ਦਰ ਫਿਰ ਟਾਈਮ ਦਫਾ ਹੋ ਜਾ ਕੇ ਚੱਕ ਕੇ ਥੱਲੇ ਧਾਰਤਾ।
ਹੂੰ ਹੂੰ
ਬਸ ਕਰ, ਬਸ ਕਰ,
ਕਹਿੰਦੀ ਵੀ ਮੇਰਾ ਪੋਤਰਾ ਹੈ, ਹੈਂ, ਫਿਰ ਵੀ ਕਹਿੰਦਾ ਮੇਰੀ ਬੀਬੀ ਹੈ, ਕਿਉਂ ਉਹਦੀ ਲੱਤ ਫੜੇਗਾ।
ਹੂੰ ਹੂੰ ਹੂੰ।
ਤੇ ਫੇਰ ਕਹਿੰਦੀ ਪੋਤਰੇ ਦਾ ਬੜਾ ਗੋਦੀ ਚੱਕ ਲਿਆ।
क्या बात है, ਬਿਲਕੁਲ ਸਹੀ ਹੈ, ਕਹਾਵਤ ਬਿਲਕੁਲ ਸਹੀ ਹੈ।
ਬਸ
ਤੇ ਮੁੜ ਕੇ ਨਾ ਇਹ ਦਾਰੂ ਪੀਂਦਾ ਹੁੰਦਾ ਸੀ ਬਹੁਤ ਜ਼ਿਆਦੀ, ਦਾਰੂ
ਹੂੰ ਹੂੰ।
ਕਰ
ਸ਼ਰਾਬ ਮੀਟ ਸਭ ਕੁਛ ਖਾਂਦਾ ਸੀ।
ਤੁਹਾਡੇ ਹਸਬੈਂਡ?
ਹਾਂਜੀ, ਰੋਜ਼ ਹੀ ਸ਼ਰਾਬ ਮੀਟ ਆਂਡੇ ਜੋ ਵੀ ਲੱਭਣਾ ਖਾਈ ਜਾਣਾ।
ਅੱਛਾ।
ਹਾਏ ਹਾਏ।
ਤੇ ਮੈਂ ਲਿਆ ਸੀ ਮਹਾਰਾਜ ਦਾ ਭਜਨ, ਤੇ
ਹੂੰ।
ਹਾਂਜੀ ਹਾਂਜੀ।
ਮੈਂ ਇਹਨਾਂ ਨੂੰ ਇੱਕ ਵਾਰ ਕਹਿ ਤਾ ਰਾਧਾ ਸਵਾਮੀ ਦਾ, ਤੇ ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਨਾ ਮੈਂ ਤੁਹਾਡੇ ਭਾਂਡੇ ਚੱਕਣੇ, ਨਾ ਮੈਂ ਬਣਾ ਕੇ ਦੇਣੀ, ਨਾ ਮੈਂ ਰੋਟੀ ਦੇਣੀ, ਹੈਂ, ਜੇ ਖ ਆਪੇ ਬਣਾਓ ਤੇ ਆਪੇ ਖਾਓ, ਹੈਂ।
ਹਾਂ ਹਾਂ ਹਾਂ। ਅੱਛਾ ਅੱਛਾ। ਅੱਛਾ।
ਤੇ ਅੱਛਾ ਰੋਟੀ ਰੂਟੀ ਉਹਨੇ ਆਪੇ ਬਣਾ ਲੈਣੀ, ਸਬਜ਼ੀ ਬਣਾ ਕੇ ਤੇ ਆਪੇ ਖਾਈ ਜਾਣੀ।
ਚੱਲ ਬਸ।
ਹਾਂ।
ਅੱਛਾ ਮਾਤਾ, ਇੱਕ ਗੱਲ ਦੱਸੋ, ਆਸ਼ਰਮ ਦੇ ਵਿੱਚ ਰਹਿ ਕੇ ਕਿੱਦਾਂ ਦਾ ਲੱਗਦਾ ਹੈ?
ਲੱਗਦਾ ਹੁਣ ਪੁੱਤ ਠੀਕ, ਵਧੀਆ ਲੱਗਦਾ, ਹੋਰ ਕੀ ਲੱਗਦਾ।
ਵਧੀਆ ਲੱਗਦਾ।
ਦਿਨ ਚ ਬਸ ਕਰਨਾ ਕੀ ਹੈ, ਰੋਟੀਆਂ ਖਾ ਲਈਆਂ, ਚਾਹ ਪੀ ਲਈ, ਹੋਰ ਸਾਡਾ ਕਿਹੜਾ ਕੰਮ ਹੈ? ਜਾਂ ਤੁਹਾਡੇ ਵਰਗੇ ਬੱਚੇ ਆਏ, ਉਹਨਾਂ ਨਾਲ ਗੱਲਾਂ ਮਾਰ ਲਈਆਂ।
ਕਿਆ ਹਾਂ।
ਆਵੇ ਨਾ ਆਵੇ, ਹੁਣ ਪ- ਪੁੱਤ ਢੀਠ ਬਣ ਕੇ ਰਹਿਣਾ ਤਾਂ ਹੈਗਾ ਹੀ ਆਪਾਂ।
ਬਿਲਕੁਲ।
ਹੁਣ ਇੱਥੇ ਹੀ ਸਾਡਾ ਘਰ ਆ ਤੇ ਇੱਥੇ ਹੀ ਸਾਡਾ ਰਿਸ਼ਤੇਦਾਰ ਹੈ ਤੇ ਇੱਥੇ ਸਾਡੇ ਭੈਣ ਭਰਾ, ਸਾਡੇ ਬੱਚੇ, ਪੋਤੇ, ਜੋ ਵੀ ਹੈਗਾ ਸਭ ਕੁਛ ਇੱਥੇ ਹੀ ਹੈ।
ਬਿਲਕੁਲ। ਬਿਲਕੁਲ।